ਤੁਹਾਡਾ ਧੰਨਵਾਦ ਇਸ ਵੀਡੀਓ ਦੇ ਵਿੱਚ। ਹਿੰਮਤ ਚਾਹੀਦੀ ਆ ਇਟਲੀ ਦੇ ਵਿੱਚ ਬਾਕੀ ਬੰਦਿਆਂ ਦੇ ਵਿੱਚ ਰਹਿਣ ਲਈ। ਕਈ ਵਾਰੀ ਜਦੋਂ ਆਪਾਂ ਲੋਕਾਂ ਦੇ ਨਾਲ ਰਹਿੰਦੇ ਹਾਂ, ਹਰ ਇੱਕ ਬੰਦੇ ਦਾ ਸੁਭਾਅ ਜਿਹੜਾ ਹੁੰਦਾ ਉਹ ਅਲੱਗ-ਅਲੱਗ ਹੁੰਦਾ। ਕਿਸੇ ਵੀ ਦੇਸ਼ ਵਿੱਚ ਲਾ ਲਈਏ, ਯੂਰਪ ਦੇ ਜਿੰਨੇ ਵੀ ਦੇਸ਼ ਨੇ, ਮੈਂ ਹਰ ਵੀਡੀਓ ਦੇ ਵਿੱਚ ਇਹ ਲਾਈਨ ਜ਼ਰੂਰ ਬੋਲਦਾ। ਹਰ ਇੱਕ ਸ਼ਹਿਰ, ਹਰ ਇੱਕ ਪਿੰਡ ਦੇ ਵਿੱਚ ਜਿੱਥੇ ਚਾਰ ਜਾਂ ਪੰਜ ਜਾਂ ਛੇ ਜਾਂ ਅੱਠ ਜਾਂ ਦਸ ਬੰਦੇ ਵੀ ਰਹਿੰਦੇ ਇਕੱਠੇ, ਉੱਥੇ ਆਪਾਂ ਨੂੰ ਹੌਸਲਾ ਚਾਹੀਦਾ ਰਹਿਣ ਦੇ ਲਈ, ਕਿਉਂਕਿ ਇੱਥੇ ਹਰ ਇੱਕ ਬੰਦੇ ਦਾ ਸੁਭਾਅ ਅਲੱਗ-ਅਲੱਗ ਆ। ਕਿਸੇ ਬੰਦੇ ਦਾ ਸੁਭਾਅ ਰੁੱਖਾ, ਕੋਈ ਬੰਦਾ ਸਫਾਈ ਨਹੀਂ ਕਰਦਾ, ਕੋਈ ਬੰਦਾ ਸਫਾਈ ਦੇ ਵਿੱਚ ਬਹੁਤ ਜ਼ਿਆਦਾ ਮਾਹਰ ਆ। ਮਤਲਬ ਉਹ ਹਰ ਇੱਕ ਚੀਜ਼ ਉਹਨੂੰ ਸਫਾਈ ਦੀ ਚਾਹੀਦੀ ਆ ਵੀ ਹਰ ਇੱਕ ਚੀਜ਼ ਸਾਫ਼ ਪਈ ਹੋਣੀ ਚਾਹੀਦੀ ਆ, ਰੂਲ ਦਾ ਪੱਕਾ ਹੋਣਾ ਚਾਹੀਦਾ। ਰੂਲ ਦਾ ਬੰਦਾ ਪੱਕਾ ਹੋਵੇ ਵੀ ਉਹ ਜੇ ਸਮਾਨ ਇੱਕ ਜਗ੍ਹਾ 'ਤੇ ਰੱਖਦਾ ਤਾਂ ਕੁਛ ਲੋਕਾਂ ਦੀ ਆਦਤ ਇਹ ਹੁੰਦੀ ਆ ਵੀ ਉਹ ਸਮਾਨ ਇੱਕ ਜਗ੍ਹਾ ਤੋਂ ਚੱਕ ਕੇ ਦੂਜੀ ਜਗ੍ਹਾ 'ਤੇ ਪੱਕਾ ਰੱਖ ਦਿੰਦਾ। ਪਰ ਇੱਥੇ ਜਿਹੜਾ ਮਸਲਾ ਹੁੰਦਾ, ਇਹ ਲੜਾਈ ਝਗੜੇ ਇੱਥੋਂ ਪੈਦਾ ਹੋ ਜਾਂਦੇ ਆ ਕਈ ਵਾਰੀ। ਇਟਲੀ ਦੀ ਇੱਕ ਅਸਲੀਅਤ ਦੱਸ ਰਿਹਾ ਤੁਹਾਨੂੰ ਮੈਂ। ਕਈ ਵਾਰੀ ਹੈ ਨਾ ਛੇ ਸੱਤ ਬੰਦੇ ਦੇ ਵਿੱਚੋਂ ਇੱਕ ਦੋ ਬੰਦੇ ਇੱਦਾਂ ਦੇ ਹੁੰਦੇ ਨੇ ਜਿਹੜੇ ਕਿ ਕੰਮ ਕਰਕੇ ਜ਼ਿਆਦਾ ਰਾਜ਼ੀ ਨਹੀਂ ਹੁੰਦੇ, ਨਾ ਜ਼ਿਆਦਾ ਸਫਾਈ 'ਚ ਰਹਿਣਾ, ਕਿਉਂਕਿ ਉਹ ਸੋਚਦਾ ਵੀ ਅਸੀਂ ਇੰਨਾ ਜ਼ਿਆਦਾ ਕੰਮ ਕਰ ਲਿਆ, ਅੱਠ ਘੰਟੇ, ਦਸ ਘੰਟੇ ਜਾਂ ਬਾਰਾਂ ਘੰਟੇ ਕੰਮ ਕਰਕੇ ਆ ਕੇ ਥੱਕ ਕੇ ਬੰਦਾ ਪੈ ਜਾਂਦਾ। ਉਹਨਾਂ ਨੂੰ ਨਾ ਸਫਾਈ ਦਿਖਦੀ ਆ, ਨਾ ਕੋਈ ਹੋਰ ਕੰਮ ਦਿਖਦਾ, ਨਾ ਕੋਈ ਜ਼ਿੰਮੇਵਾਰੀ ਦਿਖਦੀ ਆ। ਉਰੇ ਜਿਹੜੇ ਬੰਦੇ ਰਹਿੰਦੇ ਨੇ ਇੱਕ ਦੂਜੇ ਦੇ ਨਾਲ, ਉਹਨਾਂ ਦੇ ਨਾਲ ਗੁੱਸਾ ਗਿਲਾ ਉਹਨਾਂ ਦਾ ਇਹੀ ਹੁੰਦਾ ਕਿ ਕੋਈ ਵੀ ਬੰਦਾ ਇੱਥੇ ਰੂਲ ਦੇ ਵਿੱਚ ਪੱਕਾ ਨਹੀਂ ਰਹਿੰਦਾ। ਹਰ ਬੰਦਾ ਇਹ ਗੱਲ ਕਹਿੰਦਾ ਵੀ ਮੈਂ ਵੀ ਤੇਰੇ ਬਰਾਬਰ ਕੰਮ ਕਰਕੇ ਆਇਆ ਅਤੇ ਤੂੰ ਕਿਉਂ ਨਹੀਂ ਸਫਾਈ ਕਰਦਾ। ਇਹਨਾਂ ਚੀਜ਼ਾਂ ਦੇ ਪਿੱਛੋਂ ਲੜਾਈ ਹੋ ਪੈਂਦੀ ਆ ਅਤੇ ਇਹਨਾਂ ਚੀਜ਼ਾਂ ਦੇ ਪਿੱਛੋਂ ਘਰ ਬਦਲੇ ਜਾਂਦੇ ਆ। ਇਹਨਾਂ ਚੀਜ਼ਾਂ ਦੇ ਨਾਲ ਨਾਲ ਬੰਦਾ ਇੱਕ ਜਗ੍ਹਾ ਤੋਂ ਹਜ਼ਾਰ ਬਾਰਾਂ ਸੌ ਕਿਲੋਮੀਟਰ ਕੰਮ ਦੂਰ ਲੱਭ ਲੈਂਦਾ ਇਹਨਾਂ ਗੱਲਾਂ ਕਰਕੇ। ਇਸ ਤੋਂ ਬੈਟਰ ਇਹ ਚੀਜ਼ ਹੁੰਦੀ ਆ ਕਿ ਆਪਾਂ ਆਪਣੇ ਰੂਲ 'ਚ ਪੱਕੇ ਰਹੀਏ। ਜਿਵੇਂ ਆਪਾਂ ਗੁਰੂ ਘਰ ਸਫਾਈ ਕਰਦੇ ਹਾਂ, ਹਰ ਵਕਤ ਜਦੋਂ ਵੀ ਜਾਂਦੇ ਹਾਂ ਉੱਥੇ ਕੋਈ ਨਾ ਕੋਈ ਸੇਵਾ ਸਫਾਈ ਦੀ ਕਰਦੇ ਹਾਂ ਵੀ ਸਫਾਈ ਹੋ ਜੇ, ਹੈ ਨਾ। ਉੱਦਾਂ ਹੀ ਗੁਰੂ ਘਰ ਤੋਂ ਸਿੱਖਿਆ ਲੈਂਦੇ ਹੋਏ ਆਪਣੇ ਘਰ ਦੇ ਵਿੱਚ ਵੀ ਰੂਲ ਇਹੀ ਰਹਿਣੇ ਚਾਹੀਦੇ ਕਿ ਆਪਾਂ ਰੈਗੂਲਰ ਲਗਾਤਾਰ ਆਪਾਂ ਸਫਾਈ ਕਰੀਏ, ਕਿ ਜਿਹੜੀ ਜੇ ਜਿੱਥੇ ਰੋਟੀ ਖਾਧੀ ਆ ਉਹ ਚੀਜ਼ ਸਫਾਈ ਕਰੀਏ, ਬਾਥਰੂਮ ਜਾਂਦੇ ਹਾਂ ਉੱਥੇ ਸਫਾਈ, ਹਰ ਚੀਜ਼ ਆਪਾਂ ਨੂੰ ਸਫਾਈ ਰੱਖਣੀ ਚਾਹੀਦੀ ਹੈ ਹਰ ਚੀਜ਼ ਦੇ ਵਿੱਚ। ਇਹਨਾਂ ਚੀਜ਼ਾਂ ਦੇ ਰੂਲ ਹੁੰਦੇ ਆ ਇੱਥੇ, ਮਤਲਬ ਕਿਸੇ ਨਾ ਕਿਸੇ ਦੀ ਵਾਰੀ ਬੰਨੀ ਹੁੰਦੀ ਆ, ਸੋਮ, ਮੰਗਲਵਾਰ, ਵੀਰਵਾਰ, ਬੁੱਧਵਾਰ, ਹਰ ਇੱਕ ਬੰਦੇ ਦੀ ਇੱਥੇ ਵਾਰੀ ਹੁੰਦੀ ਆ ਬਈ ਕਿਸੇ ਨਾ ਕਿਸੇ ਨੇ ਆਪਣੀ ਵਾਰੀ ਅਨੁਸਾਰ ਇੱਥੇ ਕੰਮ ਕਰਨਾ, ਹੈ ਨਾ। ਪਰ ਕੁਝ ਲੋਕ ਹੁੰਦੇ ਆ ਆਪਣੀ ਜ਼ਿੰਮੇਵਾਰੀ ਜਿਹੜੀ ਆ ਪੂਰੀ ਨਹੀਂ ਨਿਭਾ ਪਾਉਂਦੇ। ਜਿਵੇਂ ਕਿ ਬਹੁਤ ਸਾਰੀਆਂ ਚੀਜ਼ਾਂ, ਕੋਈ ਅਪਾਰਟਮੈਂਟ ਹੁੰਦੇ ਨੇ, ਅਪਾਰਟਮੈਂਟਾਂ ਤੋਂ ਬਾਅਦ ਘਰ ਹੁੰਦੇ ਆ ਛੋਟੇ, ਅਤੇ ਉਹਨਾਂ ਵਿੱਚ ਦੋ ਚਾਰ ਕਮਰੇ ਹੁੰਦੇ ਆ, ਉਹਨਾਂ ਦੇ ਵਿੱਚ ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਪਾਉਂਦੇ ਅਤੇ ਉਹਦੇ ਵਿੱਚ ਉਹ ਫਿਰ ਇਹ ਸੋਚਦਾ ਵੀ ਚੱਲ ਕੋਈ ਨਹੀਂ ਯਾਰ ਫਿਰ ਕਰ ਦਾਂਗੇ, ਅੱਜ ਕਰਦੇ ਹਾਂ, ਕੱਲ੍ਹ ਕਰਦੇ ਹਾਂ। ਇੱਦਾਂ ਕਰਦੇ ਕਰਦੇ ਲੋਕਾਂ ਦੇ ਵਿੱਚ ਲੜਾਈ ਹੋਣੀ ਸ਼ੁਰੂ ਹੋ ਜਾਂਦੀ ਆ। ਕਈ ਬੰਦੇ ਇੱਕ ਦੂਜੇ ਤੋਂ ਪੈਸੇ ਲੈਂਦੇ ਆ ਤਾਂ ਉਹਨਾਂ ਕਰਕੇ ਲੜਾਈ ਹੋ ਜਾਂਦੀ ਆ। ਸੌ ਯੂਰੋ ਲੈ ਲਿਆ, ਪੰਜਾਹ ਯੂਰੋ ਲੈ ਲਿਆ, ਮੁੜ ਕੇ ਨਹੀਂ ਮੋੜਨੇ, ਜ਼ਬਾਨ ਦੇ ਪੱਕੇ ਨਾ ਰਹਿਣਾ ਵੀ ਕੱਲ੍ਹ ਲੈ ਲਈ, ਪਰਸੋਂ ਲੈ ਲਈ, ਮੁੜ ਕੇ ਨਾ ਮੋੜਨੇ, ਉਹਦੇ ਕਰਕੇ ਲੜਾਈ। ਮਤਲਬ ਇੱਦਾਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ, ਘਰੇਲੂ ਗੱਲਾਂ ਜਿਹੜੀਆਂ ਹੁੰਦੀਆਂ, ਉਹਨਾਂ ਦੇ ਵਿੱਚ ਬੰਦੇ ਕਈ ਪੱਕੇ ਹੀ ਹੈ ਨਹੀਂ।
ਕੁਛ ਬੰਦੇ ਮੈਂ ਦੇਖੇ ਨੇ ਜਿਹੜੇ ਪੁਰਾਣੇ ਆਏ ਹੋਏ ਨੇ ਹੈ ਨਾ, ਬਾਰਾਂ ਤੇਰਾਂ ਸਾਲ ਪਹਿਲਾਂ, ਉਹ ਬੰਦੇ ਰੂਲ ਦੇ ਬਹੁਤ ਪੱਕੇ ਆ। ਦਸ ਦਸ ਸਾਲ, ਅੱਠ ਅੱਠ ਸਾਲ ਲੋਕ ਇਕੱਠੇ ਰਹੇ ਨੇ, ਇੱਕੋ ਬੈੱਡ 'ਤੇ ਸੌਂਦੇ ਰਹੇ ਨੇ, ਇੱਕੋ ਟੇਬਲ 'ਤੇ ਰੋਟੀ ਖਾਂਦੇ ਰਹੇ ਨੇ, ਉਹ ਅੱਜ ਤੱਕ ਇਕੱਠੇ ਨੇ ਬੰਦੇ। ਕਿਉਂ ਇਕੱਠੇ ਨੇ? ਕਿਉਂਕਿ ਉਹਨਾਂ ਨੂੰ ਰੂਲ ਦਾ ਪਤਾ। ਜੇ ਕਿਸੇ ਬੰਦੇ ਨੇ ਅਪ ਮਤਲਬ ਕਿਸੇ ਦੀ ਜ਼ਿੰਮੇਵਾਰੀ ਨਹੀਂ ਹੁੰਦੀ ਵੀ ਕਿਸੇ ਨੇ ਪੋਚਾ ਲਾ ਤਾ ਫਰਸ਼ 'ਤੇ ਜਾਂ ਉਹਨੇ ਲਾਉਣਾ ਜਾਂ ਮੈਂ ਲਾਉਣਾ, ਚੁੱਪ ਕਰਕੇ ਕਿਸੇ ਇਨਸਾਨ ਨੇ ਆਪ ਲਾ ਤਾ ਅਤੇ ਦੂਜੇ ਬੰਦੇ ਨੇ ਉਹਦਾ ਕੰਮ ਕੋਈ ਹੋਰ ਕਰਤਾ। ਇੱਥੇ ਡਿਊਟੀਆਂ ਬੰਨ੍ਹ ਲੈਂਦੇ ਵੀ ਆਹ ਤੈਂ ਕਰਨਾ, ਉਹ ਤੈਂ ਕਰਨਾ, ਆਹ ਤੈਂ ਕਰਨਾ। ਜਦੋਂ ਲੋਕ ਡਿਊਟੀ ਨਹੀਂ ਨਿਭਾਉਂਦੇ, ਫਿਰ ਉਦੋਂ ਬਾਅਦ ਦੇ ਵਿੱਚ ਫਿਰ ਇੱਕ ਦੂਜੇ ਨਾਲ ਲੜਾਈ ਕਰਦੇ ਆ ਵੀ ਤੈਂ ਆਹ ਕੰਮ ਨਹੀਂ ਕੀਤਾ, ਮੈਂ ਕੀਤਾ। ਫਿਰ ਬੰਦੇ 'ਚ ਵੀ ਮੈਂ ਆ ਜਾਂਦੀ ਹੈ, ਮਤਲਬ ਮੈਂ ਹੰਕਾਰ ਵਾਲੀ ਨਹੀਂ ਹੁੰਦੀ ਵੀ ਯਾਰ ਮੈਂ ਸਾਰਾ ਕੁਝ ਕਰਦਾ, ਤੂੰ ਕਿਉਂ ਨਹੀਂ ਕਰਦਾ। ਇੱਦਾਂ ਦੀਆਂ ਇੱਥੇ ਨਿੱਜੀ ਗੱਲਾਂ ਹੁੰਦੀਆਂ। ਇਸ ਟਾਈਮ ਇਸ ਵੀਡੀਓ ਬਣਾਉਣ ਦਾ ਮਤਲਬ ਇਹ ਹੈ ਕਿ ਜਿਹੜੇ ਤੁਸੀਂ ਅਣਜਾਣ ਬੰਦੇ ਜਿਹੜੇ ਕਿ ਬਾਹਰ ਆਉਣਾ ਚਾਹੁੰਦੇ ਹੋ, ਕਿਸੇ ਵੀ ਕੰਟਰੀ ਵਿੱਚ ਲਾ ਲਈਏ, ਕਿੰਨੀਆਂ ਕੰਟਰੀਆਂ ਨੇ, ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਸਿੱਖੋ, ਸਬਜ਼ੀ ਬਣਾਉਣੀ ਸਿੱਖੋ, ਰੋਟੀ ਬਣਾਉਣੀ ਸਿੱਖੋ, ਹਰ ਇੱਕ ਚੀਜ਼ ਦੀ ਸਫਾਈ ਕਰਨੀ ਸਿੱਖੋ। ਤੁਹਾਨੂੰ ਇਹ ਜ਼ਿੰਮੇਵਾਰੀ ਪਤਾ ਹੋਣੀ ਚਾਹੀਦੀ ਹੈ। ਜੇ ਤੁਹਾਨੂੰ ਜ਼ਿੰਮੇਵਾਰੀ ਘਰ 'ਚ ਜਿਵੇਂ ਮਾਂ ਸਾਂਭਦੀ ਹੈ ਹਰ ਇੱਕ ਘਰ ਨੂੰ, ਅਤੇ ਉਵੇਂ ਮਾਂ ਵਾਲਾ ਸੁਭਾਅ ਜੇ ਆਪਣੇ ਦਿਮਾਗ ਦੇ ਵਿੱਚ ਰੱਖ ਕੇ ਤੁਸੀਂ ਆਉਂਦੇ ਹੋ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ, ਦੁਨੀਆ ਦੇ ਵਿੱਚ ਕਿਤੇ ਵੀ ਮਾਰ ਨਹੀਂ ਖਾ ਸਕਦੇ। ਤੁਸੀਂ ਹਰ ਇੱਕ ਇਹ ਆਪਣੇ ਗੁਰੂਆਂ ਨੇ ਆਪਾਂ ਨੂੰ ਪਹਿਲਾਂ ਹੀ ਗੱਲਾਂ ਸਿਖਾਈਆਂ ਹੋਈਆਂ ਨੇ, ਆਪਣੀਆਂ ਔਰਤਾਂ ਨੂੰ ਵੀ, ਬੰਦਿਆਂ ਨੂੰ ਵੀ, ਸਾਰਿਆਂ ਨੂੰ ਇਹ ਇੱਕ ਰੂਲ ਰੱਖਿਆ ਹੋਇਆ ਵੀ ਆਪਣੀ ਜ਼ਿੰਮੇਵਾਰੀ ਹੈ ਜਿਹੜੀ ਉਹ ਤੁਸੀਂ ਆਪ ਨਿਭਾਉਣੀ ਆ। ਕਈ ਬੰਦੇ ਇੱਥੇ ਰੋਟੀ ਪਕਾਉਣੀ ਸਿੱਖ ਲਈ ਜੀ, ਸਬਜ਼ੀ ਬਣਾਉਣੀ ਸਿੱਖ ਲਈ ਜੀ। ਮੈਂ ਜੇ ਆਪਣੀ ਗੱਲ ਕਰਾਂ ਤਾਂ ਮੈਨੂੰ ਬਚਪਨ ਤੋਂ ਹੀ, ਮੈਂ ਲਾ ਲਵਾਂ ਵੀ ਚੌਦਾਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਮੈਂ ਕਾਫੀ ਚੀਜ਼ਾਂ ਜਿਹੜੀਆਂ ਬਣਾ ਲੈਂਦਾ ਸੀ। ਰੋਟੀ ਪਾਣੀ, ਸਬਜ਼ੀ ਸਾਰਾ ਕੁਛ ਮੈਨੂੰ ਬਣਾਉਣਾ ਆਉਂਦਾ, ਪਰ ਆਹ ਸਾਗ ਕੜ੍ਹੀ ਨਹੀਂ ਬਣਾਉਣੇ ਆਉਂਦੇ। ਪਰ ਇਹ ਚੀਜ਼ਾਂ ਜ਼ਿਆਦਾਤਰ ਆਪਾਂ ਕਹਿੰਦੇ ਨੇ ਵੀ ਔਰਤਾਂ ਦੀਆਂ ਗੱਲਾਂ ਨੇ ਯਾਰ, ਇਹ ਸਾਰੀਆਂ ਜਨਾਨੀਆਂ ਦੇ ਕੰਮ ਨੇ। ਪਰ ਇੱਥੇ ਬਾਹਰ ਦੀ ਕੰਟਰੀ ਦੇ ਵਿੱਚ ਜਿਹੜੇ ਬੰਦੇ ਨੇ ਰਹਿਣਾ ਤਾਂ ਉਹਨੂੰ ਇਹ ਸਾਰੀਆਂ ਗੱਲਾਂ ਆਉਣੀਆਂ ਚਾਹੀਦੀਆਂ, ਜ਼ਿੰਮੇਵਾਰੀਆਂ ਨਿਭਾਉਣੀਆਂ ਆਉਣੀਆਂ ਚਾਹੀਦੀਆਂ। ਜਿਹੜੀ ਚੀਜ਼ ਤੋਂ ਲੜਾਈ ਪੈਂਦੀ ਆ, ਰੋਟੀ ਪਾਣੀ ਤੋਂ, ਸਫਾਈ ਤੋਂ ਜਾਂ ਹੋਰ ਕਈ ਗੱਲਾਂ ਤੋਂ, ਹੈ ਨਾ। ਮਤਲਬ ਹਰ ਇੱਕ ਬੰਦੇ ਨੂੰ ਥੱਕਦਾ ਮਤਲਬ ਹਰ ਕੋਈ ਆ, ਕੋਈ ਬਾਰਾਂ ਤੇਰਾਂ ਘੰਟੇ, ਚੌਦਾਂ ਘੰਟੇ ਕੰਮ ਕਰਦਾ, ਥੱਕਦੇ ਸਾਰੇ ਨੇ, ਪਰ ਹਰ ਇੱਕ ਕੰਮ ਨੂੰ ਅੱਧਾ ਘੰਟਾ ਜਾਂ ਵੀਹ ਪੱਚੀ ਮਿੰਟ ਲੱਗਦੇ ਹੁੰਦੇ ਆ। ਇਸ ਵੀਹ ਪੱਚੀ ਮਿੰਟ ਦੇ ਪਿੱਛੇ ਆਪਣੀ ਬੇਇੱਜ਼ਤੀ ਕਰਾਉਣ ਦੀ ਤੁਹਾਨੂੰ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ। ਆਪਣੀ ਜ਼ਿੰਮੇਵਾਰੀ ਸਿੱਖੋ। ਇਹ ਅਣਜਾਣ ਬੰਦੇ ਲਈ, ਜਿਨ੍ਹਾਂ ਨੇ ਹਜੇ ਬਾਹਰ ਜਾਣਾ, ਉਹਨਾਂ ਲਈ ਇਹ ਕੀਮਤੀ ਗੱਲਾਂ ਨੇ। ਜਿਹੜੇ ਆਏ ਹੋਏ ਨੇ ਉਹਨਾਂ ਨੂੰ ਤਾਂ ਵੈਸੇ ਪਤਾ ਹੀ ਆ, ਪਰ ਫਿਰ ਵੀ ਹਰ ਇੱਕ ਚੀਜ਼ ਦਾ ਆਪਾਂ ਨੇ ਧਿਆਨ ਰੱਖਣ ਦੀ ਕੋਸ਼ਿਸ਼ ਕਰਨੀ ਆ ਜਿੱਥੇ ਵੀ ਆਪਾਂ ਰਹਿੰਦੇ ਹਾਂ। ਵੈਸੇ ਇਸ ਵੀਡੀਓ ਬਣਾਉਣ ਦਾ ਕੋਈ ਖਾਸ ਮਤਲਬ ਨਹੀਂ, ਪਰ ਜਦੋਂ ਜਿਹੜੇ ਬੰਦੇ ਪੁੱਛਦੇ ਆ ਵੀ ਯਾਰ ਅਸੀਂ ਆਹ ਕੰਮ ਕਰਨਾ ਪੈਣਾ, ਸਾਨੂੰ ਰੋਟੀ ਪਕਾਉਣੀ ਪੈਣੀ ਆ, ਸਾਨੂੰ ਐਂ ਦਾਲ ਬਣਾਉਣੀ ਪੈਣੀ, ਸਫਾਈ, ਅਸੀਂ ਤਾਂ ਇਹ ਕੰਮ ਕਰ ਨਹੀਂ ਸਕਦੇ। ਇਹ ਉਹਨਾਂ ਬੰਦਿਆਂ ਦੇ ਲਈ ਵੀਡੀਓ ਆ, ਹੈ ਨਾ। ਉਹਨਾਂ ਬੰਦਿਆਂ ਲਈ ਇਹ ਗੱਲਾਂ ਨੇ ਕੀਮਤੀ ਕਿ ਤੁਹਾਨੂੰ ਇਹ ਕੰਮ ਕਰਨੇ ਪੈਣੇ ਨੇ, ਸਿੱਖਣੇ ਪੈਣੇ ਨੇ। ਪਿੰਡਾਂ ਵਾਲੇ ਮੁੰਡਿਆਂ ਨੂੰ ਜ਼ਿਆਦਾ ਖਾਸ ਨੱਬੇ ਪਰਸੈਂਟ ਸਮਝਾਉਣ ਦੀ ਜ਼ਰੂਰਤ ਨਹੀਂ। ਪਿੰਡਾਂ ਵਾਲੇ ਮੁੰਡੇ ਗੁਰੂ ਘਰ ਸੇਵਾ ਕਰਦੇ ਆ, ਲੰਗਰਾਂ 'ਚ ਸੇਵਾ ਕਰਦੇ ਆ ਜਾਂ ਆਪਣੇ ਪੱਠੇ ਵੱਢਦੇ ਆ, ਆਪਣਾ ਘਰ ਦਾ ਕੰਮ ਆਪ ਕਰਦੇ ਆ ਜ਼ਿਆਦਾਤਰ। ਉਹਨਾਂ ਨੂੰ ਕੋਈ ਬਾਹਲੀ ਸਿੱਖਿਆ ਦੇਣ ਦੀ ਲੋੜ ਨਹੀਂ, ਉਹਨਾਂ ਨੂੰ ਵੈਸੇ ਹੀ ਪਤਾ ਹੁੰਦਾ ਵੀ ਇਹ ਸਾਡੀ ਜ਼ਿੰਮੇਵਾਰੀ ਆ ਵੈਸੇ ਹੀ, ਹੈ ਨਾ। ਜਿਹੜੇ ਬੰਦੇ ਜ਼ਿਆਦਾਤਰ ਗੁਰੂ ਘਰ ਸੇਵਾ ਪੱਕੀ ਕਰਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਯਾਰ ਸਾਡੀ ਜ਼ਿੰਮੇਵਾਰੀ ਆ, ਸਾਡੀ ਸੇਵਾ।
ਅਸੀਂ ਉਹ ਕਰਨੀ ਆ। ਸੇਵਾ ਵਾਲਾ ਬੰਦਾ ਕਦੇ ਵੀ ਕਿਤੇ ਵੀ ਮਾਰ ਨਹੀਂ ਖਾਂਦਾ। ਬਾਬਾ ਜੀ ਦੀ ਕਿਰਪਾ ਨਾਲ ਅੱਜ ਤੱਕ ਆਪਾਂ ਨੇ ਕਿਸੇ ਬੰਦੇ ਤੋਂ ਕਹਾਇਆ ਨਹੀਂ ਹੈਗਾ ਵੀ ਤੂੰ ਆਹ ਨਹੀਂ ਕੰਮ ਕੀਤਾ, ਉਹ ਨਹੀਂ ਕੀਤਾ, ਹੈ ਨਾ। ਜਿੰਨੀ ਵੀ ਜਿੰਨੀ ਵੀ ਜ਼ਿੰਮੇਵਾਰੀ ਹੁੰਦੀ ਆ, ਆਪਾਂ ਸਾਰੀ ਨਿਭਾਉਂਦੇ ਹਾਂ, ਕਿਸੇ ਬੰਦੇ ਦੀ ਜ਼ਿੰਮੇਵਾਰੀ ਵੀ ਨਿਭਾ ਦਿੰਦੇ ਹਾਂ, ਹੈ ਨਾ। ਇਹ ਚੀਜ਼ ਆਪਣੀ ਦਿਮਾ ਆਪਣੇ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਰੱਖ ਕੇ ਤੁਸੀਂ ਯੂਰਪ ਕੰਟਰੀ ਜਾਂ ਕਿਸੇ ਵੀ ਦੇਸ਼ ਵਿੱਚ, ਸ਼ਹਿਰ ਵਿੱਚ, ਪਿੰਡ ਵਿੱਚ ਜਾਂਦੇ ਹੋ, ਤਾਂ ਤੁਸੀਂ ਇਹ ਜ਼ਿੰਮੇਵਾਰੀ ਆਪਣੇ ਦਿਮਾਗ 'ਚ ਰੱਖੋ। ਤੁਸੀਂ ਕਦੇ ਕਿਤੇ ਵੀ ਮਾਰ ਨਹੀਂ ਖਾਓਗੇ। ਕਿਸੇ ਬੰਦੇ 'ਤੇ ਡਿਪੈਂਡ ਨਹੀਂ ਰਹਿਣਾ। ਕਿਸੇ ਦੁੱਕੀ ਦੇ ਬੰਦੇ ਨੂੰ ਬੋਲਣ ਦੀ ਅਕਲ ਨਹੀਂ ਹੁੰਦੀ ਅਤੇ ਉਹਨੂੰ ਬੋਲਣ ਦਾ ਮੌਕਾ ਨਹੀਂ ਦੇਣਾ। ਹਰ ਇੱਕ ਕੰਮ ਜ਼ਿੰਮੇਵਾਰੀ ਦੇ ਅਨੁਸਾਰ ਤੁਹਾਨੂੰ ਹਰ ਇੱਕ ਚੀਜ਼ ਆਉਣੀ ਚਾਹੀਦੀ ਆ। ਇਹ ਨਿੱਕੀਆਂ ਨਿੱਕੀਆਂ ਗੱਲਾਂ ਬਹੁਤ ਕੰਮ ਦੀਆਂ ਗੱਲਾਂ ਨੇ, ਤੁਹਾਨੂੰ ਇਹ ਆਪਣੇ ਦਿਮਾਗ ਦੇ ਵਿੱਚ ਫਿੱਟ ਕਰ ਲੈਣੀ ਚਾਹੀਦੀਆਂ। ਜਿਹੜੇ ਬੰਦੇ ਅਣਜਾਣ ਨੇ ਉਹਨਾਂ ਨੂੰ, ਪੁਰਾਣੇ ਬੰਦਿਆਂ ਨੂੰ ਤਾਂ ਸਾਰਿਆਂ ਨੂੰ ਪਤਾ, ਜਿਹੜੇ ਇੱਥੇ ਆਏ ਹੋਏ ਨੇ ਉਹਨਾਂ ਸਾਰਿਆਂ ਨੂੰ ਪਤਾ। ਬਾਹਰਲੀਆਂ ਕੰਟਰੀਆਂ, ਜਿੰਨੀਆਂ ਮਰਜ਼ੀ ਕੰਟਰੀਆਂ ਤੁਸੀਂ ਲਾ ਲਓ। ਬਾਕੀ ਇਸ ਵੀਡੀਓ ਦੇ ਵਿੱਚ ਇਹ ਛੋਟੀ ਜਿਹੀ ਜਾਣਕਾਰੀ ਸੀ ਇਟਲੀ ਦੀ, ਇਹਦੇ ਵਿੱਚ ਕੋਈ ਜਾਣਕਾਰੀ ਨਹੀਂ। ਅਤੇ ਬਾਕੀ ਤੁਸੀਂ ਇਹ ਚੀਜ਼ ਸ਼ੇਅਰ ਕਰ ਸਕਦੇ ਹੋ ਉਹਨਾਂ ਤੱਕ ਜਿਹੜੇ ਤੁਹਾਡੇ ਦੋਸਤ ਹਜੇ ਹੁਣੇ ਹੁਣੇ ਬਾਹਰ ਗਏ ਨੇ, ਵੀ ਭੈਣਾਂ ਗਈਆਂ ਨੇ। ਬਾਕੀ ਇਟਲੀ ਦੇ ਬਾਰੇ ਜਾਣਕਾਰੀ ਆਪਾਂ ਪਾਉਂਦੇ ਰਹਿੰਦੇ ਹਾਂ। ਤੁਸੀਂ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਹੋ ਸਕਦਾ ਵੀ ਆਪਾਂ ਨਵੀਂ ਨਵੀਂ ਜਿਹੜੀ ਚੀਜ਼ ਆ ਜ਼ਿੰਮੇਵਾਰੀ ਵਾਲੀ, ਆਪਾਂ ਵੀਡੀਓ ਦੇ ਵਿੱਚ ਸੈਂਡ ਕਰ ਸਕ ਵੀਡੀਓ ਦੇ ਵਿੱਚ ਪਾ ਸਕਦੇ ਹਾਂ, ਬੋਲ ਸਕਦੇ ਹਾਂ। ਤੁਹਾਡਾ ਧੰਨਵਾਦ।